ਬਾਕੀ ਹੁਣ elly ਨੂੰ ਮਿਲ ਕੇ ਆਏ ਆ ਤੇ ਦੂਜੇ ਪਾਸੇ ਰੰਮੀ ਹੁਣਾਂ ਦਾ ਜਿਹੜਾ ਸਰਕਲ ਆ ਉਹ ਵੀ ਆਪਣੇ ਤੋਂ। ਮੈਂ ਤਾਂ ਵੀਰੋ ਪੰਜਾਬ ਵਿੱਚ ਪ੍ਰੈਜ਼ੈਂਟ ਨਹੀਂ ਸੀ, ਨਹੀਂ ਤਾਂ ਇੱਥੇ ਤੱਕ ਨੌਬਤ ਨਹੀਂ ਆਉਣੀ ਸੀ। ਸੋ
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਆਦਾਬ ਔਰ ਨਮਸਕਾਰ। ਮੈਂ ਹਾਂ ਤੁਹਾਡਾ ਹੋਸਟ Chacha Sinri ਤੇ ਅੱਜ ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ Elly Mangat ਤੇ rami randhawa ਦੇ ਝਗੜੇ ਬਾਰੇ। ਦੋਸਤੋ, Elly Mangat ਨੂੰ 14 ਦਿਨ ਦੀ ਜੇਲ੍ਹ ਹੋ ਚੁੱਕੀ ਹੈ ਅਤੇ rami randhawa ਖੁਦ ਫਰਾਰ ਹੈ ਤੇ ਵਿੱਚੋਂ ਖਬਰ ਸੁਣਨ ਨੂੰ ਮਿਲ ਰਹੀ ਹੈ ਵੀ rami randhawa ਨੂੰ ਪੁਲਿਸ ਵਾਲਿਆਂ ਨੇ ਖੁਦ ਰਫਾ ਦਫਾ ਕੀਤਾ ਹੈ ਅਤੇ ਕਿਹਾ ਹੈ ਕਿ ਜੇਕਰ ਤੂੰ ਇੱਥੇ ਰਿਹਾ ਤਾਂ ਤੇਰਾ ਵੀ ਕਟਾਪਾ ਆਊਗਾ, ਤੂੰ ਨਿਕਲ ਜਾ ਇੱਥੋਂ। ਤੇ ਦੋਸਤੋ, Elly Mangat ਨੂੰ ਇਸ ਦਰਦ ਦੇ ਹਾਲਤ ਵਿੱਚ ਦੇਖ ਕੇ ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ ਦੇ ਕਲਾਕਾਰ KS Makhan ਨੇ elly ਨੂੰ ਸਪੋਰਟ ਕੀਤਾ ਹੈ
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ, ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ।
ਅਤੇ ਉਸਨੇ ਇਹ ਵੀ ਕਿਹਾ ਕਿ ਜੇਕਰ ਮੈਂ ਇੱਥੇ ਹੁੰਦਾ ਤਾਂ ਇੰਨਾ ਰੌਲਾ ਵਧਣ ਨਹੀਂ ਸੀ ਦੇਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਕੁਝ ਕੁ ਦਿਨਾਂ ਤੋਂ ਇੱਕ ਮੁੱਦਾ ਬਹੁਤ ਭੜਕਿਆ ਹੋਇਆ ਸੀਗਾ Elly Mangat ਤੇ rami ਰੰਧਾਵੇ ਵਾਲਾ। ਆਪਾਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ, ਸਨੈਪਚੈਟ, ਇੰਸਟਾਗ੍ਰਾਮ ਤੇ ਸਾਰਿਆਂ ਨੇ ਬਹੁਤ ਸਵਾਲ ਲਿਆ, ਬਹੁਤ ਮੇਲਾ ਲੁੱਟਿਆ। ਬਟ ਕਿਤੇ ਨਾ ਕਿਤੇ ਹੁਣ ਆਪਾਂ ਸਾਰਿਆਂ ਨੂੰ ਪਤਾ ਕਿ ਇੱਕ ਬੰਦੇ ਨਾਲ ਬਹੁਤ ਨਜਾਇਜ਼ ਹੁੰਦੀ ਪਈ ਆ, ਬਹੁਤ ਮਾੜੀ ਹੁੰਦੀ ਪਈ ਆ। ਇੰਨਾ ਸੋਚਿਆ ਨਹੀਂ ਸੀ ਕਿ ਜਿੰਨਾ ਕੰਮ ਵੱਧ ਚੁੱਕਾ। ਸੋ ਅੱਜ ਰੋਪੜ ਆਏ ਸੀਗੇ, ਜਿੱਥੇ ਆਪਣੇ ਜੇਲ੍ਹ ਦੇ ਵਿੱਚ ਕੋਰਟ ਵੱਲੋਂ ਭੇਜਿਆ ਗਿਆ। ਭਾਜੀ ਹੋਣੀ ਸੀਗੇ ਨਾਲ ਆਪਣੇ ਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆ ਜਿਹੜਾ elly ਤੇ ਰੰਮੀ ਵਾਲਾ ਮੁੱਦਾ ਸੀ, ਮੈਂ ਸੋਚਿਆ ਨਹੀਂ ਸੀ ਵੀ ਇੱਥੇ ਤੱਕ ਵੱਧ ਜਾਊਗਾ। ਬਾਕੀ ਹੁਣ elly ਨੂੰ ਮਿਲ ਕੇ ਆਏ ਆ ਤੇ ਦੂਜੇ ਪਾਸੇ ਰੰਮੀ ਹੁਣਾਂ ਦਾ ਜਿਹੜਾ ਸਰਕਲ ਆ ਉਹ ਵੀ ਆਪਣੇ ਤੋਂ ਕੋਈ ਬਾਹਰ ਹੀ ਨਹੀਂ ਗਏ। ਤੇ ਮੈਂ ਛੋਟੇ ਵੀਰਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਗੱਲ ਨੂੰ ਆਪਾਂ ਠੰਡੀ ਪਾਈਏ। ਤੇ ਦੂਜੇ ਪਾਸੇ ਮੈਂ ਜਿਹੜੇ ਇੰਡਸਟਰੀ ਵਾਲੇ ਆ, ਪੰਜਾਬੀ ਇੰਡਸਟਰੀ ਜਿਹਦੇ ਵਿੱਚ singer, writer, video director, model, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਜੇ ਇਦਾਂ ਦਾ ਕੋਈ ਮੁੱਦਾ ਹੁੰਦਾ, ਜੇ ਤੁਸੀਂ ਬੈਠ ਕੇ ਸੁਲਝਾ ਸਕਦੇ ਤਾਂ ਉੱਤੇ ਜ਼ਰੂਰ ਅਮਲ ਕਰਿਆ ਕਰੋ। ਤੁਸੀਂ ਜ਼ਰੂਰਤ ਨਾਲ ਉਹਨਾਂ ਨੂੰ ਬਿਠਾਲ ਸਕਦੇ ਆ, ਕਿਉਂਕਿ ਇਹਦੇ ਵਿੱਚ ਸਾਰੇ ਆਪਾਂ ਆ ਜਾਂਦੇ ਆ। ਤੇ ਫਿਰ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਕਿ elly ਤੇ elly ਦੇ ਫੈਨਜ਼, ਰੰਮੀ ਤੇ ਰੰਮੀ ਦੇ ਫੈਨਜ਼ ਨੂੰ ਬੇਨਤੀ ਕਿ ਗੱਲ ਤੇ ਮਿੱਟੀ ਪਾਓ। ਤੇ ਦੂਜੇ ਪਾਸੇ ਜਿਹੜਾ ਇੱਕ ਉਹਦੇ ਕੋਲੋਂ, elly ਕੋਲੋਂ ਕੋਈ ਸ਼ਬਦ ਹੋਇਆ, ਉਹਨੇ ਰੀਅਲਾਈਜ਼ ਵੀ ਕੀਤਾ ਆ ਮੀਡੀਆ ਤੇ, ਤੇ ਕੋਈ ਏਡਾ ਇਸ਼ੂ ਨਹੀਂਗਾ। ਮੈਂ ਉਸ ਵੀ ਸੰਸਥਾ ਜਿਹਨੇ ਸ਼ਿਕਾਇਤ ਕੀਤੀ ਆ ਉਹਨੂੰ ਵੀ ਬੇਨਤੀ ਕਰਾਂਗੇ ਕਿ ਭਾਈ ਚਲੋ ਇਨਸਾਨ ਗਲਤੀਆਂ ਦਾ ਪੁਤਲਾ, ਸਾਡੇ ਤੋਂ ਵੀ ਹੋ ਸਕਦੀ ਹੈ। ਮੈਂ ਜਿਹੜੀ ਇੱਕ ਥਾਪੜ ਕੇ ਕਹਿੰਦਾ ਇੰਡਸਟਰੀ ਨੇ ਦੇਖਿਆ ਡਰਾਮਾ, ਇਹਨੂੰ ਸੀਨੀਅਰ ਆਰਟਿਸਟ ਇੰਡਸਟਰੀ ਵਾਲੇ ਸੋਰਟ ਆਊਟ ਕਰ ਸਕਦੇ ਸੀ ਬੈਠ ਕੇ। ਮੈਂ ਤਾਂ ਵੀਰੋ ਪੰਜਾਬ ਵਿੱਚ ਪ੍ਰੈਜ਼ੈਂਟ ਨਹੀਂ ਸੀ, ਨਹੀਂ ਤਾਂ ਇੱਥੇ ਤੱਕ ਨੌਬਤ ਨਹੀਂ ਆਉਣੀ ਸੀ। ਸੋ ਮੈਂ ਬੇਨਤੀ ਮੇਰੀ ਇਹੀ ਆ ਕਿ ਤੁਸੀਂ ਜਦੋਂ ਇਦਾਂ ਦੀ ਕੋਈ ਗੱਲਬਾਤ ਹੁੰਦੀ ਆ, ਜੇ ਗੱਲ ਵਧਣ ਲੱਗਦੀ, ਚਲੋ ਇੱਕ ਦੋ ਦਿਨ ਆਰਗੂਮੈਂਟ ਹੋ ਗਿਆ, ਸੋਸ਼ਲ ਮੀਡੀਆ ਹੈਗਾ ਆ, ਅੱਗੇ ਦੇਖਿਆ ਵੀ ਮਿਟ ਜਾਂਦੀ ਗੱਲ। ਜੇ ਹੁਣ ਗੱਲ ਵੱਧਦੀ ਆ ਤਾਂ ਉਹਨੂੰ ਸੀਨੀਅਰ ਆਰਟਿਸਟਾਂ ਦਾ ਵੀ ਫਰਜ਼ ਆ, ਘੂਏ ਜਿਹਾ ਹੋ ਕੇ ਨਾ ਬੈਠਿਆ ਕਰੋ, ਮੇਰੀ ਤੁਹਾਨੂੰ ਬੇਨਤੀ ਆ। ਤੇ ਮੈਂ ਪੰਜਾਬ ਵਿੱਚ ਨਹੀਂ ਸੀ, ਅੱਜ ਮੈਨੂੰ ਜੱਗਾ ਤੇ ਮਣੀ ਹੁਣ ਦਿੱਲੀ ਤੋਂ ਲੈ ਕੇ ਆਏ। ਇਹਨਾਂ ਨੇ ਜਦੋਂ ਦੱਸਿਆ ਵੀ ਏਡਾ ਖਲਾਰਾ ਪੈ ਗਿਆ ਆ, ਅਦਾਲਤਾਂ ਤੱਕ ਗੱਲਾਂ ਚੱਲ ਗਈਆਂ, ਬੜਾ ਹੱਟ ਹੋਇਆ।
ਸੋ ਦੋਸਤੋ, ਅੱਜ ਦੇ ਲਈ ਇੰਨਾ ਹੀ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਮਿੱਤਰਾਂ ਨੇ ਲੈਣੀ ਅੱਜ ਮੁੱਲ ਦੀ ਲੜਾਈ। ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਮਿੱਤਰਾਂ ਨੇ ਲੈਣੀ।